ਰਾਤ ਨੂੰ ਅਸੀਂ ਸੁੱਤੇ ਪਏ ਸੀਗੇ ਜੀ, ਰਾਤ ਨੂੰ ਉਹਨਾਂ ਦੇ ਲਾਗ ਡਾਟ ਸੀ ਇਹਨਾਂ ਦੇ, ਰਾਤ ਨੂੰ ਸਾਡੇ 'ਤੇ ਹਮਲਾ ਕੀਤਾ ਉਹਨਾਂ ਨੇ। ਜਦ ਤੱਕ ਜੀ ਗੇਟ ਖੋਲ੍ਹੇ ਨਹੀਂ, ਜਦੋਂ ਪੁਲਿਸ ਵਾਲੇ ਆ ਗਏ, ਗੇਟ ਖੁਲ੍ਹਾਇਆ ਉਹਨਾਂ ਨੇ, ਭਾਈ ਨੂੰ ਉੱਧਰ ਨੂੰ ਲੈ ਗਏ ਛੋਟੇ ਨੂੰ। ਬਾਅਦ 'ਚ ਮੜ ਫੜ ਕੇ ਮੈਨੂੰ ਉਹ ਕਰਿਆ ਉਹਨਾਂ ਨੇ, ਕਿਰਪਾਨ ਮਾਰੀ ਸਿਰ 'ਚ, ਕੁੱਟਿਆ ਕੱਟ ਬਹੁਤ, ਬਹੁਤ ਬੁਰੀ ਹਾਲਤ ਕਰਤੀ।
ਗੋਲੀ ਗੋਲੀ ਵੀ ਚਲਾਈ ਕੋਈ?
ਗੋਲੀਆਂ ਚਲਾਈਆਂ ਸੀਗੀਆਂ, ਖੜਕਾ ਹੋਇਆ ਸੀ।
ਅੱਛਾ, ਇਹ ਗੋਲੀ ਲੱਗੀ ਤਾਂ ਨਹੀਂ ਕਿਸੇ ਤੇ?
ਨਹੀਂ ਲੱਗੀ।
ਕਿਸੇ ਲੱਗੀ ਨਹੀਂ ਆਈ ਗੋਲੀ, ਥੱਲੇ ਗਿਰੇ ਹੋਏ ਤੇ।
ਜਦੋਂ ਗੋਲੀ ਚਲਾਈ ਹੈ ਉਦੋਂ ਪੁਲਿਸ ਮੁਲਾਜ਼ਮ ਉੱਥੇ ਸੀਗੇ ਕਿ ਨਹੀਂ ਸੀ?
ਪੁਲਿਸ ਮੁਲਾਜ਼ਮ ਸੀਗੇ ਜੀ, ਉਹ ਥੋੜ੍ਹੇ ਅੱਗੇ ਸੀਗੇ, ਜਾਣੀ ਉਹ ਹੈਗੇ ਸੀਗੇ ਉੱਥੇ ਹੀ ਸੀਗੇ ਨੇੜੇ ਹੀ।
ਮਤਲਬ ਪੁਲਿਸ ਦੀ ਮੌਜੂਦਗੀ ਦੇ ਵਿੱਚ ਕੁੱਟਮਾਰ ਹੋਈ ਔਰ ਪੁਲਿਸ ਦੀ ਮੌਜੂਦਗੀ 'ਚ ਹੀ ਗੋਲੀਆਂ ਚੱਲੀਆਂ?
ਹਾਂ ਜੀ, ਬਸ। ਹਾਂ ਜੀ, ਗੋਲੀਆਂ ਚੱਲੀਆਂ।
ਤਾਈਓ ਮੈਂ
ਪਿੰਡ ਜੱਸੜਾਂ ਤੋਂ। ਮੇਰੇ ਪਾਪਾ ਤੇ ਇਹਨਾਂ ਨੇ ਰਾਤ ਨੂੰ ਗਵਾਂਢੀਆਂ ਨੇ ਸਾਡਿਆਂ ਨੇ, ਗੋਲਡੀ ਇਹਨਾਂ ਨੇ, ਗੋਲਡੀ ਨੇ ਜਨਕ ਨੇ ਹਮਲਾ ਕੀਤਾ। ਅਜੀਤ ਸਿੰਘ ਦਾ ਪੁੱਤਰ ਹੈ।
ਕਾਰਨ ਕੀ ਸੀ ਹਮਲਾ ਕਰਨ ਦਾ?
ਕਾਰਨ ਇਹ ਸੀ ਕਿ ਸਾਨੂੰ ਗਾਲੀ ਗਲੋਚ ਕਰਦਾ ਸੀ, ਸਾਨੂੰ ਛੇੜਦਾ ਸੀਗਾ ਅਤੇ ਜਦ ਫਿਰ ਸਾਨੂੰ ਧਮਕੀਆਂ ਦੇਣ ਲੱਗ ਗਏ ਵੀ ਸਾਡੇ ਕੋਲ 2 ਨੰਬਰ ਦਾ ਪੈਸਾ, ਅਸੀਂ ਆਹ ਘਰ ਵੀ ਤੁਹਾਨੂੰ ਮਾਰ ਦਾਂਗੇ। ਅਤੇ ਉਹ ਤੋਂ ਬਾਅਦ ਇਹਨਾਂ ਨੇ ਰਾਤ ਨੂੰ ਰੋਜ਼ ਕਰਕੇ, ਰੋਜ਼ ਰਾਤ ਨੂੰ ਬੋਲਣ ਕਰਕੇ ਰੋਜ਼, ਅਤੇ ਇੱਕ ਦਿਨ ਇਹਨਾਂ ਨੇ ਫਿਰ ਸਾਡੇ 'ਤੇ ਹੱਥੋਂ ਪਾਈ ਦਾ ਕਰੇ ਦਿੱਤਾ ਅਤੇ ਇਹਨਾਂ ਨੇ ਰਾਤ ਨੂੰ ਬੰਦੇ ਇਕੱਠੇ ਕਰਕੇ ਨਾ ਬੰਦੇ ਇਕੱਠੇ ਕਰਕੇ ਸਾਡੇ 'ਤੇ ਅਟੈਕ ਕਰਵਾਇਆ। ਉਹ ਪਹਿਲਾਂ ਤਾਂ ਇਹਨਾਂ ਨੇ ਗੋਲੀਆਂ ਚਲਵਾਈਆਂ ਪਿਸਟਲ ਰਾਹੀਂ, ਡੱਬ 'ਚ ਇਹਨਾਂ ਦੇ ਪਿਸਟਲ ਸੀਗਾ, ਅਤੇ ਫਿਰ ਇਹਨਾਂ ਨੇ ਇੱਟਾਂ ਮਾਰੀਆਂ। ਉਹ ਤੋਂ ਬਾਅਦ ਕਿਰਪਾਨਾਂ ਲੈ ਕੇ ਮੇਰੇ ਡੈਡੀ 'ਤੇ ਵਾਰ ਕੀਤਾ। ਪੁਲਿਸ ਵਾਲੇ ਬੁਲਾਏ ਸੀਗੇ, ਉਹਨਾਂ ਦੇ ਥਰੂ ਇਹਨਾਂ ਨੇ ਗੇਟ ਖੁਲ੍ਹਵਾਏ। ਜਦ ਅਸੀਂ ਫੋਨ ਕੀਤਾ, ਸਾਡੀ ਪੁਲਿਸ ਥਰੂ ਕੋਈ ਸੁਣਵਾਈ ਨਹੀਂ ਸੀ ਹੋਈ।
ਪੁਲਿਸ ਆਈ ਸੀਗੀ?
ਹਾਂਜੀ, ਉਹ ਉਹਨਾਂ ਦੇ ਕਹਿਣ 'ਤੇ ਆਈ ਸੀ, ਸਾਡੇ ਕਹਿਣ 'ਤੇ ਕੋਈ ਪੁਲਿਸ ਨਹੀਂ ਸੀ ਆਈ। ਅਤੇ ਪੁਲਿਸ ਆਈ ਸੀਗੀ ਅਤੇ ਉਹਨਾਂ ਨੇ ਕਿਆ ਕਰਿਆ, ਉਹ ਮੇਰੇ ਚਾਚਾ ਜੀ ਨੂੰ ਪਰੇ ਨੂੰ ਲੈ ਗਈ। ਇੰਨੇ ਨੂੰ ਇਹਨਾਂ ਨੇ ਮੇਰੇ ਡੈਡੀ ਨੂੰ ਫੜ ਕੇ ਬਹੁਤ ਕੁੱਟਿਆ।
ਕੌਣ ਸੀ ਉਹ?
ਪੁਲਿਸ ਵਾਲਿਆਂ ਨੇ?
ਧਰਮਪਾਲ ਸਿੰਘ ਸੀਗੇ ਅਤੇ ਉਹਨਾਂ ਦੇ ਨਾਲ ਦੋ ਜਾਣੇ ਹੋਰ ਸੀਗੇ।
ਮੁਲਾਜ਼ਮ?
ਪੁਲਿਸ ਮੁਲਾਜ਼ਮ।
ਕੁੱਟਣ ਵਾਲੇ ਅਲੱਗ ਹੈ?
ਕੁੱਟਣ ਵਾਲੇ ਅਲੱਗ ਨੇ।
ਜੀ ਮਾਤਾ ਜੀ, ਕੀ ਨਾਂ ਹੈ ਜੀ ਤੁਹਾਡਾ?
ਮਨਜੀਤ ਕੌਰ ਜੀ।
ਕੀ ਮਾਮਲਾ ਜੀ ਇਹ ਜਿਹੜੇ ਲੜਾਈ ਝਗੜਾ ਹੋਇਆ?
ਸਾਡਾ ਕੋਈ ਮਾਮਲਾ ਨਹੀਂ ਸੀ ਜੀ, ਸਾਡੇ ਨਾਲ ਦੇ ਗੁਆਂਢੀਆਂ ਦਾ ਮਾਮਲਾ ਸੀ। ਉਹਨਾਂ ਨਾਲ ਇਹਨਾਂ ਨੇ ਰਾੜਾਂ ਕਿਰਪਾਨਾਂ ਕੱਢ ਕੇ ਮੁੰਡਾ ਕੁੱਟਿਆ। ਚਿੰਗ ਚੰਘਾੜੇ ਦੀ ਆਵਾਜ਼ ਆਈ ਤਾਂ ਮੈਂ ਦੇਖਿਆ ਪਤਾ ਨਹੀਂ ਗਲੀ 'ਚ ਕੀ ਹੋ ਗਿਆ ਕੀ ਨਹੀਂ। ਚਾਰ ਬੰਦਿਆਂ ਨੇ ਇਹਨਾਂ ਨੇ ਮੁੰਡਾ ਲੰਬਾ ਪਾਇਆ ਹੋਇਆ, ਕੁੱਟ-ਕੁੱਟ ਕੇ ਰਾੜਾਂ ਤੇ ਉਹ ਸੋਟੀਆਂ ਮਾਰ-ਮਾਰ ਕੇ ਮੁੰਡੇ ਦਾ ਨਾਸ ਮਾਰਤਾ। ਮੈਂ ਮੁੰਡੇ ਦਾ ਬਚਾਓ ਕੀਤਾ ਤੇ ਮੇਰੇ ਵੀ ਰਾੜਾਂ ਮਾਰੀਆਂ, ਮੇਰੀ ਪਿੱਠ ਤੇ ਵੀ ਮਾਰੀਆਂ। ਇਹਨਾਂ ਦਾ ਨਸ਼ੇੜੀ ਮੁੰਡਾ, ਉਹਨੇ ਮਾਰੀਆਂ ਜੀ। ਤੇ ਕਰਨੈਲ ਸਿੰਘ ਹੈ ਜੀ, ਚਰਨ ਹੈ ਜੀ, ਮੁੰਡੇ ਦਾ ਨਾਂ ਮਨੀ ਹੈ ਜੀ, ਉਹਦੀ ਮਾਤਾ ਦਾ ਨਾਂ ਲੱਛੋ ਹੈ ਜੀ।
ਕਿਹਨਾਂ ਨੇ, ਕੀ ਨਾਂ ਹੈ ਉਹਨਾਂ ਦਾ?
ਮੈਂ ਉਹਨਾਂ ਨੂੰ ਕਿਹਾ ਵੀ ਛੱਡ ਦਿਓ, ਮਾਰੋ ਨਾ, ਇਹਨਾਂ ਨੇ ਬਹੁਤ ਮਾਰਿਆ ਜੀ ਮੁੰਡਾ ਬਹੁਤ ਜ਼ਿਆਦਾ। ਮੇਰਾ ਮੁੰਡਾ ਹਸਪੀਟਲ 'ਚ ਦਾਖਲ ਪਿਆ, ਮੇਰਾ ਦਿਓਰ ਹੈ ਜੀ, ਘਰ ਦਾ ਚਾਚਾ ਦਾ ਮੁੰਡਾ ਮੇਰੇ।
ਤੁਹਾਡੇ ਵੀ ਸੱਟਾਂ ਸੁੱਟਾਂ ਲੱਗੀਆਂ?
ਮੇਰੇ ਸੱਟਾਂ ਜੀ ਆ ਬਾਂਹ ਹੈ, ਆ ਪਿੱਠ ਹੈ ਜੀ ਮੇਰੀ, ਆ ਬੈਲਟ ਲੱਗੀ ਹੋਈ ਹੈ, ਡਾਕਟਰ ਨੇ ਲਾਈ ਹੈ, ਆ ਕੀਤੀ ਹੈ। ਅਸੀਂ ਆਪਣੇ ਘਰ ਆਵਾਜ਼ ਨਹੀਂ ਕੱਢ ਸਕਦੇ, ਨਾਲ ਦੀ ਨਾਲ ਗਵੰਡੀ ਵੀਡੀਓ ਵਾਇਰਲ ਕਰਦੇ। ਹੁਣ ਵੀ ਅਸੀਂ ਜੇ ਕਹਿੰਦੇ ਆ ਤਾਂ ਵੀ ਉਹ ਬੋਲਦੇ ਨੇ। ਤੇ ਮੋਟਰਸਾਈਕਲ ਮੰਜੇ ਮੂਹਰੇ ਕਰਨੈਲ ਸਿੰਘ ਨੇ ਅੜਾਤੇ ਵੀ ਇਹਨਾਂ ਨੂੰ ਕਲਾਲਾਂ ਨੂੰ ਲੰਘਣ ਨਹੀਂ ਦੇਣਾ, ਲੰਘ ਕੇ ਦਿਖਾਣ, ਮਾਰ ਦੂੰ ਇਹਨਾਂ ਨੂੰ। ਤੜਕੇ ਹੀ ਤੋਂ 5 ਵਜੇ ਤੋਂ ਗਾਲਾਂ ਸਟਾਰਟ ਕਰਤੀਆਂ ਇਹਨਾਂ ਨੇ ਕੱਢਣੀਆਂ। ਅਸੀਂ ਅੰਦਰ ਆਪਣੇ ਬੈਠੇ ਰਹੇ, ਦੇਖੀ ਗਏ, ਅਸੀਂ ਨਹੀਂ ਬੋਲੇ ਕੁਛ ਵੀ।
ਹੁਣ ਤੁਸੀਂ ਨੇ ਪੁਲਿਸ ਕੰਪਲੇਂਟ ਕੀਤੀ?
ਨਹੀਂ ਜੀ, ਅਸੀਂ ਨਹੀਂ ਕੀਤੀ ਸੀ, ਬਾਅਦ 'ਚ ਹੋਈ ਹੈ ਪੁਲਿਸ ਕੰਪਲੇਂਟ। ਜਦੋਂ ਸੱਟਾਂ ਲੱਗੀਆਂ, ਮੁੰਡੇ ਦੇ ਮਾਰਿਆ ਕਰਿਆ, ਉਦੋਂ ਕੰਪਲੇਂਟ ਕਰੀ ਅਸੀਂ।
ਲੜਾਈ ਝਗੜਾ ਜੋ ਹੋਇਆ ਸੀ ਪਿੰਡ ਜਸੜਾਂ ਦੇ ਵਿੱਚ, ਗੁਰਚਰਨ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਸੜਾਂ ਦੇ ਬਿਆਨ ਤੇ ਜਨਕ ਸਿੰਘ, ਜਗਦੇਵ ਸਿੰਘ, ਪ੍ਰਭਜੋਤ ਸਿੰਘ, ਪ੍ਰੀਤਮ ਸਿੰਘ, ਮਨਦੀਪ ਸਿੰਘ, ਮਨਜੀਤ ਕੌਰ, ਰਵਿੰਦਰ ਸਿੰਘ ਵਾਸੀਆਂ ਜਸੜਾਂ ਦੇ ਖਿਲਾਫ ਮੁਕੱਦਮਾ ਦਰਜ ਕਰਿਆ ਸੀ। ਮੁਕੱਦਮਾ ਨੰਬਰ FIR number ਹੈਗੀ ਆ 226 ਮਿਤੀ 7/9/25 ਅੰਡਰ ਸੈਕਸ਼ਨ 115 2, 126 2, 351 1, 125 91 2, 190 BNS ਥਾਣਾ ਗੋਬਿੰਦਗੜ੍ਹ ਦਰਜ ਰਜਿਸਟਰ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ 6 ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਬੰਦਾ ਰਹਿੰਦਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਠੀਕ ਹੈ।
ਇਹ 'ਚ ਸਰ ਕੋਈ ਗੋਲੀ ਗੋਲੀ ਚੱਲਣ ਦਾ ਵੀ ਹੈਗਾ ਸੀ ਗੱਲਬਾਤ?
ਫੈਰ ਦਾ ਹਾਂਜੀ, ਫੈਰ ਹੋਏ ਸੀਗੇ, ਪਰ ਉਹ ਆਪਣਾ ਉਹਨਾਂ ਨੂੰ ਫੋਰੈਂਸਿਕ ਸਾਇੰਸ ਲੈਬੋਰਟਰੀ ਟੀਮ ਮੰਗਾ ਕੇ ਉਹਨਾਂ ਤੋਂ ਖੋਲ ਵਗੈਰਾ ਕਬਜ਼ੇ 'ਚ ਲਏ ਨੇ ਤੇ ਉਹ ਲਹਿਦਾ ਉਹਨਾਂ ਨੂੰ ਭੇਜ ਰਹੇ ਆ ਲੈਬੋਰਟਰੀ ਦੇ ਵਿੱਚ। ਹਾਂਜੀ।
ਠੀਕ।